ਸੁਖਬੀਰ ਸਿੰਘ ਕਿਸ ਦਾ ਪੈਸਾ ਵੰਡ ਰਿਹਾ ਸੀ, ਵਾਹਵਾ ਖੱਟ ਰਿਹਾ ਸੀ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਗਿਆ, ਸਾਰਾ ਕੁਝ ਨਿਕਲ ਕੇ ਸਾਹਮਣੇ ਆ ਗਿਆ। ਤੁਹਾਨੂੰ ਸਾਰੀ ਗੱਲ ਦੱਸ ਦਿੰਨੇ ਆ। ਜਿੱਥੇ ਪੰਜਾਬ ਵਿੱਚ ਹੜ੍ਹ ਆਇਆ ਹੋਇਆ, ਫਸਲਾਂ ਤਬਾਹ ਹੋ ਗਈਆਂ, ਲੋਕਾਂ ਦੇ ਘਰ ਡਿੱਗ ਪਏ, ਪਸ਼ੂਆਂ ਦਾ ਨੁਕਸਾਨ ਹੋਇਆ, ਲੋਕਾਂ ਦੇ ਘਰ ਤਬਾਹ ਹੋ ਗਏ, ਉੱਥੇ ਹੀ ਰਾਜਨੀਤਿਕ ਪਾਰਟੀਆਂ ਇਸ ਨੂੰ ਇੱਕ ਸੁਨਹਿਰੀ ਮੌਕਾ ਸਮਝ ਰਹੀਆਂ, ਜੋ ਉਹਨਾਂ ਨੇ ਪਹਿਲਾਂ ਗਲਤੀਆਂ ਕੀਤੀਆਂ ਉਹਨਾਂ ਤੇ ਪਰਦਾ ਪਾਇਆ ਜਾ ਸਕੇ, ਲੋਕਾਂ ਦੇ ਦਿਲਾਂ ਵਿੱਚ ਆਪਣੀ ਥਾਂ ਬਣਾਈ ਜਾ ਸਕੇ, ਰਾਜਨੀਤੀ ਕਰੀ ਜਾ ਸਕੇ। ਉਹ ਇਸ ਕੰਮ ਉੱਪਰ ਲੱਗੀਆਂ ਹੋਈਆਂ। ਤੁਹਾਨੂੰ ਦੱਸ ਦਿੰਨੇ ਆ, ਗੌਰਵ ਸਿੰਘ ਵਲਟੋਹਾ ਜੋ ਵਿਰਸਾ ਸਿੰਘ ਵਲਟੋਹਾ ਦੇ ਸੁਪੁੱਤਰ ਆ, ਉਹ ਪੰਥ ਦੇ ਵਿੱਚੋਂ ਛੇਕੇ ਹੋਏ ਆ। ਵਿਰਸਾ ਸਿੰਘ ਵਲਟੋਹਾ ਨੇ ਉਸ ਨੂੰ ਅਕਾਲੀ ਦਲ ਵਿੱਚੋਂ ਬਾਹਰ ਕੱਢ ਦਿੱਤਾ ਸੀ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਉਸ ਨੂੰ ਪੰਥ ਦੇ ਵਿੱਚੋਂ ਛੇਕਿਆ ਹੋਇਆ ਸੀ। ਉਹਨਾਂ ਦੇ ਬੇਟੇ ਦੇ ਪੇਜ ਉੱਪਰ ਇੱਕ ਵੀਡੀਓ ਸਾਹਮਣੇ ਆਈ ਆ, ਜਿੱਥੇ ਸੁਖਬੀਰ ਸਿੰਘ ਬਾਦਲ ਦਾ ਕਾਫਲਾ ਇੱਕ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਤੇ ਜਦੋਂ ਉਹ ਇਲਾਕੇ ਦੇ ਵਿੱਚ ਪਹੁੰਚਦੇ ਆ ਤਾਂ ਬਾਦਲ ਦੇ ਸਮਰਥਕ ਸੁਖਬੀਰ ਸਿੰਘ ਨੂੰ ਕਹਿੰਦੇ ਆ ਕਿ ਪ੍ਰਧਾਨ ਸਾਹਿਬ, ਲੋਹਾ ਗਰਮ ਆ, ਹਥੌੜਾ ਮਾਰ ਦਿਓ। ਇਸ ਦਾ ਮਤਲਬ ਹੁੰਦਾ ਕਿ ਲੋਕ ਬੜੇ ਦੁਖੀ ਆ, ਕੁਝ ਕੁ ਪੈਸੇ ਵੰਡ ਕੇ, ਹੰਝੂ ਵਹਾ ਕੇ ਕਿਵੇਂ ਨਾ ਕਿਵੇਂ ਆਪਣੀ ਰਾਜਨੀਤੀ ਖੜੀ ਕਰ ਲਓ। ਤੇ ਉੱਥੇ ਹੀ ਕੁਝ ਰਾਜਨੀਤਿਕ ਮਾਹਰ ਇਹ ਕਹਿੰਦੇ ਆ, ਇਹ ਚਾਹੁੰਦੇ ਸੀ ਕਿ ਲੋਕ ਡੁੱਬਣ, ਅਸੀਂ ਉੱਥੇ ਜਾਈਏ, ਲੱਖ ਪੰਜਾਹ ਹਜ਼ਾਰ ਦੀ ਮਦਦ ਕਰੀਏ ਤੇ ਆਪਣੇ ਸਮਰਥਕਾਂ ਤੋਂ ਪ੍ਰਸ਼ੰਸਾ ਕਰਾਈਏ ਕਿ ਕਿਵੇਂ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਸਰਕਾਰ ਬਣਨ ਦੇ ਬਾਵਜੂਦ ਵੀ ਵੀਹ ਸੌ ਬਾਈ ਤੇ ਵੀਹ ਸੌ ਸਤਾਰਾਂ ਦੇ ਵਿੱਚ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਕਿ ਲੋਕ ਇਹਨਾਂ ਦੀਆਂ ਕੀਤੀਆਂ ਗਲਤੀਆਂ ਤੇ ਪਰਦੇ ਪਾ ਦੇਣ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦੇ ਸਿਰ ਉੱਪਰ ਦੁਬਾਰਾ ਹੱਥ ਰੱਖ ਦੇਣ ਤੇ ਇਹਨਾਂ ਨੂੰ ਸਰਕਾਰ ਦੇ ਵਿੱਚ ਲੈ ਆਉਣ। ਪਰ ਕੀ ਜਿਵੇਂ ਸੁਖਬੀਰ ਸਿੰਘ ਬਾਦਲ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਪਹੁੰਚੇ ਆ, ਲੋਕਾਂ ਨੂੰ ਡੀਜ਼ਲ ਪੈਸੇ ਵੰਡ ਰਹੇ ਆ, ਇਸ ਦੇ ਉੱਪਰ ਸਵਾਲ ਖੜੇ ਕਰਦੇ ਆ ਕਈ ਰਾਜਨੀਤਿਕ ਲੋਕ। ਪਹਿਲਾਂ ਫੇਸਬੁੱਕ, YouTube ਤੇ ਇੰਸਟਾਗ੍ਰਾਮ ਉੱਪਰ ਲਹਿਰ ਬਣੀ ਸੀ ਕਿ ਸੁਖਬੀਰ ਸਿੰਘ ਬਾਦਲ ਵੇਖੋ ਕਿਵੇਂ ਲੋਕਾਂ ਦੀ ਸੇਵਾ ਕਰਦਾ, ਲੋਕਾਂ ਦੇ ਲਈ ਦਰਦ ਰੱਖਦਾ। ਪਰ ਆਪਾਂ ਸਾਰੇ ਜਾਣਦੇ ਆ, ਸ਼੍ਰੋਮਣੀ ਅਕਾਲੀ ਦਲ ਦੀ ਸ਼੍ਰੋਮਣੀ ਕਮੇਟੀ ਜਿਸ ਦੀਆਂ ਚੋਣਾਂ ਪਿਛਲੇ ਗਿਆਰਾਂ ਸਾਲਾਂ ਤੋਂ ਨਹੀਂ ਹੋਈਆਂ, ਉਸ ਦੇ ਉੱਤੇ ਕਬਜ਼ਾ। ਸ਼੍ਰੀ ਹਰਿਮੰਦਰ ਸਾਹਿਬ ਐਸਜੀਪੀਸੀ ਦਾ ਜੋ ਪ੍ਰਧਾਨ ਆ ਜਥੇਦਾਰ ਧਾਮੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦਾ ਆਗੂ ਆ। ਤੇ ਹੁਣ ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਸੁਖਬੀਰ ਸਿੰਘ ਬਾਦਲ ਆਪਣੇ ਕੋਲੋਂ ਕੁਝ ਨਹੀਂ ਦੇ ਰਹੇ, ਸੰਗਤ ਦੇ ਪੈਸੇ ਨੂੰ ਹੀ ਵੰਡ ਕੇ ਆਪਣੀ ਪ੍ਰਸ਼ੰਸਾ ਕਰਵਾ ਰਹੇ ਆ। ਉੱਥੇ ਹੀ ਕੁਝ ਵਿਰੋਧੀ ਰਾਜਨੀਤਿਕ ਪਾਰਟੀਆਂ ਦੇ ਆਗੂ ਸੁਖਬੀਰ ਸਿੰਘ ਬਾਦਲ ਉੱਪਰ ਇਲਜ਼ਾਮ ਲਗਾ ਰਹੇ ਆ ਕਿ ਇਹ ਦਸਾਂ, ਵੀਹਾਂ ਤੇ ਪੰਜਾਹਾਂ ਦੀਆਂ ਨੋਟਾਂ ਦੀਆਂ ਗੁੱਟੀਆਂ ਲੋਕਾਂ ਵਿੱਚ ਵੰਡ ਰਹੇ ਆ, ਜੋ ਕਿ ਸੰਗਤ ਦਾ ਪੈਸਾ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਸਾਹਮਣੇ ਨਿਕਲ ਕੇ ਆਉਂਦੇ ਆ। ਉਹ ਦੱਸਦੇ ਆ, ਉਹ ਜਵਾਬ ਦਿੰਦੇ ਆ ਕਿ ਜੋ ਲੋਕ ਇਹ ਸਮਝਦੇ ਆ ਕਿ ਟੁੱਟੇ ਪੈਸੇ ਸਿਰਫ ਗੋਲਕਾਂ ਦੇ ਵਿੱਚੋਂ ਹੀ ਮਿਲਦੇ ਆ, ਅਸੀਂ ਤੁਹਾਨੂੰ ਦੱਸ ਦਿੰਨੇ ਆ ਕਿ ਸੁਖਬੀਰ ਸਿੰਘ ਬਾਦਲ ਇੱਕ ਟਰਾਂਸਪੋਰਟਰ ਆ, ਉਹਨਾਂ ਦੀਆਂ ਆਪਣੀਆਂ ਬੱਸਾਂ ਚੱਲਦੀਆਂ ਤੇ ਜੇ ਕਿਸੇ ਨੇ ਖੁੱਲੇ ਪੈਸੇ ਲੈਣੇ ਹੋਣ ਤਾਂ ਉਹ ਬੱਸਾਂ ਵਾਲਿਆਂ ਤੋਂ ਹੀ ਮਿਲਦੇ ਆ। ਟਰਾਂਸਪੋਰਟਰ ਹੋਣ ਕਰਕੇ ਉਹ ਦਸਵਾਂ ਦਸਵੰਧ ਕੱਢਦੇ ਆ। ਨਾ ਤਾਂ ਸੁਖਬੀਰ ਸਿੰਘ ਬਾਦਲ ਐਮਐਲਏ ਆ, ਨਾ ਐਮਪੀ ਆ, ਉਹ ਆਪਣੀ ਜੇਬ ਦੇ ਵਿੱਚੋਂ ਲੋਕਾਂ ਦੀ ਮਦਦ ਕਰਦੇ ਆ। ਪੰਜਾਬ ਦੇ ਲੋਕਾਂ ਨੇ ਐਪਰੀਸ਼ੀਏਟ ਕੀਤਾ, ਬੜਾ ਸਾਥ ਦਿੱਤਾ ਸੁਖਬੀਰ ਸਿੰਘ ਬਾਦਲ ਦਾ, ਕਿਉਂਕਿ ਉਹ ਆਪ ਗਰਾਊਂਡ ਲੈਵਲ ਤੇ ਆ ਕੇ ਲੋਕਾਂ ਦੀ ਮਦਦ ਕਰਦੇ ਆ। ਉੱਥੇ ਹੀ ਆਪਣੇ ਵਰਕਰਾਂ ਨੂੰ ਕਿਹਾ ਕਿ ਜਿੱਥੇ ਕਿਸੇ ਨੂੰ ਲੋੜ ਆ, ਕੋਈ ਚਾਰਾ ਦੇ ਕੇ ਆਓ, ਕੋਈ ਘਰ ਦਾ ਰਾਸ਼ਨ ਦੇ ਕੇ ਆਓ, ਤਰਪਾਲ ਦੇ ਕੇ ਆਓ। ਇਸ ਗੱਲ ਤੋਂ ਵਿਰੋਧੀਆਂ ਨੂੰ ਇਹ ਖੌਫ ਪੈ ਗਿਆ ਕਿ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਆ, ਹੁਣ ਉਹਨਾਂ ਦੇ ਕੋਲ ਹੋਰ ਤਾਂ ਕੋਈ ਤੋੜ ਨਹੀਂ, ਉਹ ਸਿਰਫ ਇਲਜ਼ਾਮ ਹੀ ਲਗਾ ਸਕਦੇ ਆ। ਉੱਥੇ ਹੀ ਉਹਨਾਂ ਨੇ ਸਰਕਾਰ ਉੱਪਰ ਐਲੀਗੇਸ਼ਨ ਲਾਏ ਕਿ ਸਰਕਾਰ ਕੋਲ ਬਾਰਾਂ ਹਜ਼ਾਰ ਕਰੋੜ ਰੁਪਈਆ ਪਿਆ, ਪਰ ਲੋਕ ਮੱਛਰਦਾਨੀਆਂ ਨੂੰ ਤਰਸ ਰਹੇ ਆ, ਦਵਾਈਆਂ ਨੂੰ ਤਰਸ ਰਹੇ ਆ, ਕਿਉਂਕਿ ਉੱਥੇ ਪਾਣੀ ਆ ਜੋ ਉਸ ਦਾ ਪੱਧਰ ਨੀਵਾਂ ਹੋ ਚੁੱਕਿਆ, ਉੱਥੇ ਮੱਛੀਆਂ ਤੇ ਹੋਰ ਕਈ ਜੀਵ ਜੰਤੂ ਮਰ ਗਏ, ਜਿਸ ਕਰਕੇ ਇਨਫੈਕਸ਼ਨ ਫੈਲ ਗਈ, ਬਿਮਾਰੀਆਂ ਫੈਲ ਗਈਆਂ ਤੇ ਲੋਕਾਂ ਨੂੰ ਕੋਈ ਸਿਹਤ ਸੇਵਾਵਾਂ ਨਹੀਂ ਮਿਲ ਰਹੀਆਂ, ਲੋਕਾਂ ਨੂੰ ਬਿਜਲੀ ਦੀਆਂ ਸੇਵਾਵਾਂ ਦੁਬਾਰਾ ਨਹੀਂ ਮੁਹੱਈਆ ਕਰਵਾਈਆਂ ਗਈਆਂ। ਤੇ ਇਸ ਕਰਕੇ ਸਰਕਾਰ ਆਪਣੀਆਂ ਨਾਕਾਮੀਆਂ ਛੁਪਾਉਣ ਲਈ ਜੋ ਕੋਈ ਹੋਰ ਕੰਮ ਕਰਦਾ ਉਸ ਉੱਪਰ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੰਦੀਆਂ। ਪਰ ਲੋਕ ਜਾਣਦੇ ਆ ਕਿ ਸੱਚਾ ਹਮਦਰਦ ਕੌਣ ਆ। ਹੁਣ ਹੁਣ ਇਹ ਗੱਲ ਲੋਕਾਂ ਤੇ ਆ ਕਿ ਵਾਕਈ ਸੁਖਬੀਰ ਸਿੰਘ ਬਾਦਲ ਹਮਦਰਦ ਆ, ਉਹਨਾਂ ਨੇ ਆਪਣੇ ਕੋਲੋਂ ਪੈਸੇ ਦਿੱਤੇ ਆ। ਪਰ ਇੱਕ ਗੱਲ ਜ਼ਰੂਰ ਆ ਕਿ ਸੁਖਬੀਰ ਸਿੰਘ ਬਾਦਲ ਨੇ ਸਾਰੀਆਂ ਪਾਰਟੀਆਂ ਨੂੰ ਪਿੱਛੇ ਛੱਡ ਦਿੱਤਾ ਤੇ ਲੋਕਾਂ ਦੀ ਖੁੱਲ੍ਹ ਕੇ ਮਦਦ ਕੀਤੀ।